ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਉਹ ਹੁਣ ਰਿਜ਼ਾਈਨ ਕਰ ਰਹੇ ਨੇ ਤੇ ਜਸਟਿਨ ਟਰੂਡੋ ਫਿਲਹਾਲ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਣੇ ਰਹਿਣਗੇ। ਪਰ ਜਸਟਿਨ ਟਰੂਡੋ ਦੇ ਅਸਤੀਫੇ ਦੀ ਪੇਸ਼ਕਸ਼ ਤੋਂ ਬਾਅਦ ਕੀ ਕੈਨੇਡਾ ਦੇ ਵਿੱਚ ਜਿਹੜਾ Immigration ਪ੍ਰੋਸੈਸ ਹੈ, ਉਸ ਦੇ ਵਿੱਚ ਕੀ ਕੋਈ ਨਵੀਆਂ ਤਬਦੀਲੀਆਂ ਆਉਣ ਦੀ ਸੰਭਾਵਨਾ ਹੈ, ਜਾਂ ਫਿਰ ਜਿਹੜੇ ਐਲਾਨ ਕੀਤੇ ਗਏ, ਜਿਵੇਂ PR ਦੇ ਪ੍ਰੋਗਰਾਮ ਐਲਾਨ ਕੀਤੇ ਗਏ, RCIC programme ਐਲਾਨ ਕੀਤਾ ਗਿਆ, ਕੇਅਰ ਗਿਵਰ ਦੇ ਪ੍ਰੋਗਰਾਮ ਨੂੰ ਲੈ ਕੇ, ਇਹਨਾਂ ਸਾਰੇ ਪ੍ਰੋਗਰਾਮਸ ਨੂੰ ਕੀ ਪੌਜ਼ ਕਰ ਦਿੱਤਾ ਜਾਵੇਗਾ ਜਦੋਂ ਤੱਕ, ਜਾਂ ਫਿਰ ਇਹ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਹੋ ਸਕਦੇ ਹੈ ਜਾਂ ਫਿਰ ਇਹ ਨੋਟੀਫਾਈ ਹੋ ਸਕਦੇ ਹੈ? ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਸਟਿਨ ਟਰੂਡੋ ਜਦੋਂ ਆਪਣੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਰੈਜ਼ਿਗਨੇਸ਼ਨ ਦਾ ਐਲਾਨ ਕਰਦੇ ਨੇ, ਉਸ ਤੋਂ ਬਾਅਦ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜਿਹੜੀ ਪਾਰਲੀਮੈਂਟਰੀ ਹੁੰਦੀ ਹੈ ਉਹਨੂੰ ਭੰਗ ਕਰ ਦਿੱਤਾ ਜਾਂਦਾ ਹੈ, ਮੁਲਤਵੀ ਕਰ ਦਿੱਤਾ ਜਾਂਦਾ ਹੈ। ਸੋ ਉਸ ਕੰਡੀਸ਼ਨ ਦੇ ਵਿੱਚ ਕੋਈ ਨਵਾਂ ਬਿੱਲ ਲੈ ਕੇ ਆਉਣਾ ਜਾਂ ਫਿਰ ਕੋਈ ਨਵੀਂ ਪਾਲਿਸੀ ਲੈ ਕੇ ਆਉਣਾ ਤਾਂ ਪੋਸੀਬਲ ਨਹੀਂ ਹੁੰਦਾ। ਪਰ ਜਿਹੜੀ ਪਾਲਿਸੀ ਪਹਿਲਾਂ ਤੋਂ ਅਨਾਉਂਸ ਹੋਈ ਹੈ, ਕਿਉਂਕਿ ਇੱਕ ਗੱਲ ਸਮਝਣ ਵਾਲੀ ਹੈ, ਜਿਵੇਂ ਲਿਬਰਲ ਸਰਕਾਰ ਇੱਕ ਵੱਖਰੀ ਚੀਜ਼ ਹੋ ਗਈ ਤੇ ਨਾਲ ਦੀ ਨਾਲ ਹੀ ਜੇਕਰ ਉਹਦੇ ਪੈਰਲਲ ਦੇਖਿਆ ਜਾਵੇ ਤੇ IRCC ਜਿਹੜਾ ਹੈ ਉਹ ਇੱਕ ਵੱਖਰੀ ਚੀਜ਼ ਹੋ ਗਈ, ਕਿਉਂਕਿ IRCC ਇੱਕ ਡਿਪਾਰਟਮੈਂਟ ਹੈ ਤੇ ਜਿਹੜੀ ਗਵਰਨਮੈਂਟ ਹੈ ਉਹ ਹਰ 5 ਸਾਲ ਜਾਂ ਫਿਰ ਆਪਣੇ ਟਰਨਓਵਰ ਤੋਂ ਬਾਅਦ ਜਿਹੜੀ ਹੈ ਉਹ ਚੇਂਜ ਹੁੰਦੀ ਰਹਿੰਦੀ ਹੈ। ਸੋ ਜਿਹੜਾ ਪ੍ਰਧਾਨ ਮੰਤਰੀ ਚੇਂਜ ਹੋਣਾ, ਉਹਦੇ ਨਾਲ ਨੋ ਡਾਊਟ ਜਿਹੜਾ ਇੱਕ ਡਿਪਾਰਟਮੈਂਟ ਹੈ ਉਹਦੇ ਉੱਤੇ ਅਸਰ ਤੇ ਪੈਣਾ ਹੀ ਪੈਣਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਦੋਵੇਂ ਬਾਡੀਜ਼ ਆਪਸ ਦੇ ਵਿੱਚ ਮਿਲ ਕੇ ਚੱਲਦੀਆਂ ਨੇ। ਪਰ ਜਿਹੜੀਆਂ ਪਾਲਿਸੀਜ਼ ਦਾ ਅਨਾਉਂਸਮੈਂਟ ਹੋ ਚੁੱਕਾ ਹੈ, ਮੇ ਬੀ ਹੋ ਸਕਦਾ ਹੈ ਕਿ ਉਹ ਪਾਲਿਸੀਜ਼ ਜਿਹੜੀਆਂ ਨੇ, ਉਹ ਅਨਾਉਂਸ ਹੋਈਆਂ ਹੋਈਆਂ ਪਾਲਿਸੀਜ਼ ਜਿਹੜੀਆਂ ਨੇ ਉਹ ਨੋਟੀਫਾਈ ਹੋ ਜਾਣ, ਉਹ ਲਾਗੂ ਹੋ ਜਾਣ। ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਫਿਲਹਾਲ ਦੀ ਘੜੀ ਰੋਕ ਦਿੱਤਾ ਜਾਵੇ, ਪਰ ਇਹ ਟੋਟਲ ਡਿਪੈਂਡ ਕਰਦਾ IRCC ਦੇ ਉੱਤੇ, ਯਾਨੀ ਕਿ ਜੇਕਰ IRCC ਚਾਹੁੰਦੀ ਹੈ ਤਾਂ ਉਹਨਾਂ ਪਾਲਿਸੀਜ਼ ਨੂੰ ਇੰਪਲੀਮੈਂਟ ਕਰ ਸਕਦੀ ਹੈ, ਜੇਕਰ IRCC ਨਹੀਂ ਚਾਹੁੰਦੀ ਤੇ ਉਹਨਾਂ ਕਹਿ ਸਕਦਾ ਪਾਲਿਸੀਜ਼ ਜਿਹੜੀਆਂ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ ਉਹਨਾਂ ਨੂੰ ਪੌਜ਼ ਵੀ ਕਰ ਸਕਦੀ ਹੈ, ਰੋਕ ਵੀ ਸਕਦੀ ਹੈ, ਹੋਲਡ ਵੀ ਕਰ ਸਕਦੀ ਹੈ। ਪਰ ਇਹ ਟੋਟਲ ਟੋਟਲ ਤੇ ਟੋਟਲ ਜਿਹੜਾ ਉਹ IRCC ਦੇ ਅਧਿਕਾਰ ਖੇਤਰ ਦੇ ਵਿੱਚ ਹੁਣ ਚੀਜ਼ਾਂ ਜਿਹੜੀਆਂ ਉਹ ਆ ਜਾਂਦੀਆਂ ਨੇ। ਹੁਣ ਜਿਹੜਾ IRCC department ਹੈ ਉਹ ਜਿਹੜੀਆਂ ਕੋਈ, ਕਿਉਂਕਿ ਨਵੀਆਂ ਪਾਲਿਸੀਜ਼ ਹੁਣ ਜੇ ਆਪਾਂ ਉਮੀਦ ਕਰੀਏ ਕਿ ਭਈ ਹੁਣ ਅਸਾਈਲਮ ਕੇਸਿਸ ਦੇ ਵਿੱਚ ਕੋਈ ਵੱਡਾ ਬਦਲਾਅ ਹੋ ਜਾਏਗਾ ਜਾਂ ਫਿਰ ਕੋਈ ਹੋਰ ਨਵੀਂ ਪਾਲਿਸੀਜ਼ ਬਣ ਜਾਏਗੀ, ਇੱਦਾਂ ਤੇ ਪੋਸੀਬਲ ਮੇਰੇ ਹਿਸਾਬ ਨਾਲ ਨਹੀਂ, ਕਿਉਂਕਿ ਜਦੋਂ ਪਾਰਲੀਮੈਂਟਰੀ ਭੰਗ ਹੋ ਗਈ ਜਾਂ ਮੁਲਤਵੀ ਹੋ ਗਈ ਤੇ ਉਸ ਤੋਂ ਬਾਅਦ ਜਦੋਂ ਕੋਈ ਪਾਰਲੀਮੈਂਟਰੀ ਬੈਠਕ ਨਹੀਂ ਹੁੰਦੀ ਜਾਂ ਕੋਈ ਵੀ ਇੱਦਾਂ ਦੇ ਕਿਸੇ ਪਾਲਿਸੀਜ਼ ਦੇ ਉੱਤੇ ਡਿਸਕਸ਼ਨ ਨਹੀਂ ਹੁੰਦਾ, ਕੋਈ ਪਾਲਿਸੀ ਹੋਂਦ ਵਿੱਚ ਨਹੀਂ ਆਉਂਦੀ, ਜਾਂ ਫਿਰ ਕਹਿ ਸਕਦੇ ਕਿ ਹੁਣ ਜਿਵੇਂ Immigration ਮਿਨਿਸਟਰ ਮਾਰਕ ਮਿਲਰ ਨੇ, ਭਾਵੇਂ ਉਹ Immigration ਮਿਨਿਸਟਰ ਦੇ ਅਹੁਦੇ ਤੇ ਹੈਗੇ ਨੇ, ਪਰ ਹੁਣ ਉਹ ਕੰਮ ਜਿਹੜੇ ਆ ਉਹ ਜਿਹੜੀਆਂ ਪਾਲਿਸੀਜ਼ ਜਿਹੜੀਆਂ ਪਹਿਲਾਂ ਤੋਂ ਨੋਟੀਫਾਈ ਨੇ ਜਾਂ ਫਿਰ ਜਿਹੜੀਆਂ ਪਾਲਿਸੀਜ਼ ਅਨਾਉਂਸ ਹੋ ਚੁੱਕੀਆਂ ਨੇ, ਉਹਨਾਂ ਤੇ ਕੰਮ ਕਰਨਗੇ। ਨਵੀਂ ਪਾਲਿਸੀ ਨੂੰ ਲੈ ਕੇ ਮੇਰੇ ਹਿਸਾਬ ਦੇ ਨਾਲ ਹੁਣ ਕੈਨੇਡੀਅਨ ਗਵਰਨਮੈਂਟ ਜਿਹੜੀ ਹੈ ਉਹ ਘੱਟੋ ਘੱਟ ਨਹੀਂ ਸੋਚੇਗੀ। ਤੇ ਨਾਲ ਦੀ ਨਾਲ ਹੀ ਜੇਕਰ IRCC ਦੀ ਗੱਲ ਕੀਤੀ ਜਾਵੇ ਤੇ ਨਵੀਆਂ ਪਾਲਿਸੀਜ਼ ਫਿਲਹਾਲ ਆਉਣ ਦੀ ਸੰਭਾਵਨਾ ਨਹੀਂ ਹੈਗੀ। ਹਾਂ, ਜਿਵੇਂ ਇੱਕ ਪ੍ਰੋਗਰਾਮ ਨਵਾਂ ਆਇਆ RCIC programme, ਕਹਿ ਸਕਦੇ ਆ ਕਿ RNIP programme ਦੇ ਬਦਲੇ ਦੇ ਵਿੱਚ ਜਿਹੜਾ RCIC programme ਹੈ, ਜਿਹੜਾ ਰੂਰਲ ਕਮਿਊਨਿਟੀ Immigration ਪ੍ਰੋਗਰਾਮ ਜਿਹੜਾ ਨਵਾਂ ਆਇਆ, ਉਹ ਲਾਂਚ ਹੋ ਚੁੱਕਾ ਹੈ। ਉਹ ਨੋਟੀਫਾਈ ਜਿਹੜਾ ਉਹ ਹੋ ਸਕਦਾ ਹੈ ਆਉਣ ਵਾਲੇ ਜਨਵਰੀ 'ਚ ਹੋ ਜੇ ਜਾਂ ਫੈਬ ਦੇ ਵਿੱਚ ਉਹ ਹੋ ਸਕਦਾ ਹੈ, IRCC ਜੇਕਰ ਚਾਹੁੰਦੀ ਹੈ। ਉਸ ਤੋਂ ਇਲਾਵਾ ਕੇਅਰ ਗਿਵਰ ਦੇ ਪ੍ਰੋਗਰਾਮ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਉਹ ਪ੍ਰੋਗਰਾਮ ਜਿਹੜਾ ਉਹ ਵੀ ਨੋਟੀਫਾਈ ਹੋ ਸਕਦਾ ਹੈ ਆਉਣ ਵਾਲੇ ਕੁਝ ਸਮੇਂ ਦੇ ਵਿੱਚ। ਪਰ ਜਿਹੜਾ ਅਸਾਈਲਮ ਦੇ ਵਿੱਚ ਫਿਲਹਾਲ ਬਦਲਾਅ ਦੀ ਗੱਲ ਕੀਤੀ ਜਾ ਸਕਦੀ ਸੀ, ਮੈਨੂੰ ਲੱਗਦਾ ਕਿ ਉਹਨਾਂ ਵਾਸਤੇ ਰਾਹਤ ਦੀ ਗੱਲ ਇਹ ਹੈ ਕਿ ਜਦੋਂ ਤੱਕ ਕੋਈ ਨਵੀਂ ਸਰਕਾਰ ਨਹੀਂ ਬਣ ਜਾਂਦੀ ਜਾਂ ਫਿਰ ਨਵਾਂ ਪ੍ਰਧਾਨ ਮੰਤਰੀ ਜਿਹੜਾ ਉਹ ਨਹੀਂ ਆ ਜਾਂਦਾ, ਸਹੁੰ ਨਹੀਂ ਚੁੱਕ ਲੈਂਦਾ ਜਾਂ ਫਿਰ ਨਵਾਂ ਪ੍ਰਧਾਨ ਮੰਤਰੀ ਨਹੀਂ ਬਣ ਜਾਂਦਾ, ਉਨੀ ਦੇਰ ਤੱਕ ਫਿਲਹਾਲ ਦੀ ਘੜੀ, ਯਾਨੀ ਕਿ ਹੋਰ ਕੋਈ ਨਵਾਂ ਕੈਂਡੀਡੇਟ ਨਹੀਂ ਆ ਜਾਂਦਾ ਜਾਂ ਇਹ ਜਸਟਿਨ ਟਰੂਡੋ ਨੂੰ ਕੋਈ ਰਿਪਲੇਸ ਨਹੀਂ ਕਰ ਦਿੰਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਨਵੀਂ ਪਾਲਿਸੀਜ਼ ਲਿਆਉਣਾ ਮੇਰੇ ਹਿਸਾਬ ਨਾਲ ਬਹੁਤ ਮੁਸ਼ਕਲ ਹੈਗਾ, ਕਿਉਂਕਿ ਉਹਦੇ ਉੱਤੇ ਫਿਰ ਜੇਕਰ ਡਾਈਵਰਟਡ ਮਤ ਹੋਣਗੇ ਇੱਕ ਦੂਜੇ ਦੇ, ਤਾਂ ਫਿਰ ਉਹ ਪਾਲਿਸੀ ਇੰਪਲੀਮੈਂਟ ਕਰਨਾ ਸੌਖੀ ਨਹੀਂ ਹੁੰਦੀ। ਸੋ ਉਸ ਤੋਂ ਇਲਾਵਾ ਬੜੇ ਕੁਐਸਚਨ ਇਹ ਵੀ ਆ ਰਹੇ ਕਿ ਸਰ, ਹੁਣ ਫਾਈਲਿੰਗ ਕਰਨੀ ਚਾਹੀਦੀ ਹੈ ਜਾਂ ਆਪਣੀ ਫਾਈਲ ਹੋਲਡ ਕਰ ਲੈਣੀ ਚਾਹੀਦੀ ਹੈ, ਵੇਟ ਕਰਨਾ ਚਾਹੀਦਾ ਹੈ? ਦੇਖੋ, Immigration ਤੇ ਕੈਨੇਡਾ ਦਾ ਰੁਕਣ ਵਾਲਾ ਨਹੀਂ ਹੈਗਾ, ਇਹ ਤੇ ਬੜੀ ਕਲੀਅਰ ਗੱਲ ਹੈ, ਕਿਉਂਕਿ ਉਹਨਾਂ ਦੀ ਜਿਹੜੀ ਇਕਨੋਮੀ ਹੈ ਉਹੀ Immigration ਦੇ ਸਹਾਰੇ ਚੱਲਦੀ ਹੈ। ਸੋ Immigration ਤੇ ਚੱਲਦਾ ਰਹਿਣਾ, ਇਹ 'ਚ ਕੋਈ ਡਾਊਟ ਨਹੀਂ ਹੈਗਾ, ਭਾਵੇਂ ਕੋਈ ਸਟੂਡੈਂਟ Visa ਅਪਲਾਈ ਕਰ ਰਿਹਾ, ਭਾਵੇਂ ਕੋਈ ਵਿਜ਼ਟਰ Tourist Visa ਅਪਲਾਈ ਕਰ ਰਿਹਾ। ਹਾਲਾਂਕਿ ਵਰਕ ਪਰਮਿਟ ਨੂੰ ਲੈ ਕੇ ਬਹੁਤ ਸਾਰਾ ਸਸਪੈਂਸ ਹੈ, ਤਾਂ ਮੈਨੂੰ ਲੱਗਦਾ ਜਿਨ੍ਹਾਂ ਨੇ ਵਰਕ ਪਰਮਿਟ ਦੀ ਫਾਈਲ ਲਾਣੀ ਆ, ਉਹ ਆਪਣੀ ਫਾਈਲ ਬਾਰੇ ਥੋੜਾ ਬਹੁਤਾ ਸੋਚ ਵਿਚਾਰ ਕਰ ਸਕਦੇ ਨੇ। ਪਰ ਜਿਨ੍ਹਾਂ ਨੇ ਸਪਾਊਜ਼ਲ ਓਪਨ ਵਰਕ ਪਰਮਿਟ ਲਗਾਉਣਾ, ਉਹ ਜ਼ਰੂਰ ਲਗਾਓ ਜੇਕਰ ਤੁਸੀਂ ਐਲੀਜੀਬਲ ਹੋ। ਜੇਕਰ ਤੁਸੀਂ ਵਿਜ਼ਟਰ Tourist Visa ਲਗਾਉਣਾ ਹੈ ਤਾਂ ਥੋੜਾ ਜਿਹਾ ਟ੍ਰੈਂਡ ਜ਼ਰੂਰ ਮਾੜਾ ਹੈਗਾ, ਪਰ ਜੇਕਰ ਤੁਹਾਡੀ ਫਾਈਲ ਅੱਛੀ ਹੈ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਬਾਕੀ ਜੇਕਰ ਸਟੂਡੈਂਟ Visa ਦੀ ਗੱਲ ਕੀਤੀ ਜਾਵੇ ਤਾਂ ਚੰਗਾ ਕਾਲਜ ਕੋਰਸ ਲੈ ਕੇ, ਇਨ ਡਿਮਾਂਡ ਕੋਰਸ ਲੈ ਕੇ ਤੁਸੀਂ ਉਧਰਲੇ ਪਾਸੇ ਵੀ ਜਾ ਸਕਦੇ ਹੋ, ਸਟੂਡੈਂਟ Visa ਵੀ ਅਪਲਾਈ ਕਰ ਸਕਦੇ ਹੋ। ਸੋ ਰਿਊਮਰ ਤੋਂ ਬਚੋ ਤੇ ਐਕਚੁਅਲ ਦੇ ਵਿੱਚ ਇਹ ਹੈ ਕਿ ਭਈ ਇਹਦਾ ਕੋਈ ਬਹੁਤਾ ਇੰਪੈਕਟ ਫਿਲਹਾਲ ਦੀ ਘੜੀ ਨਹੀਂ ਪਵੇਗਾ, ਜਿੰਨਾ ਚਿਰ ਤੱਕ ਕੋਈ ਨਵੀਂ ਸਰਕਾਰ ਨਹੀਂ ਚੁਣੀ ਜਾਂਦੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।